ਨਮਸਕਾਰ ਵਿਦਿਆਰਥੀਓ, ਸਵਾਗਤ ਹੈ ਤੁਹਾਡਾ ਸਾਰਿਆਂ ਦਾ Balaji Education Point ਦੇ ਆਫੀਸ਼ੀਅਲ YouTube channel ਤੇ। ਅੱਜ ਅਸੀਂ ਇੱਥੇ ਇੱਕ ਪੋਡਕਾਸਟ ਕਰਨ ਜਾ ਰਹੇ ਹਾਂ, ਜਿਹਦੇ ਵਿੱਚ ਅਸੀਂ ਡਿਸਕਸ ਕਰਾਂਗੇ ਕਿ PTET, CTET ਅਤੇ HTET ਦੇ ਵਿੱਚ ਜੋ ਅਸੀਂ CDP ਪੜ੍ਹਦੇ ਹਾਂ, ਉਹਨਾਂ ਦਾ ਕੀ ਡਿਫਰੈਂਸ ਹੈ ਅਤੇ CDP ਬੱਚਿਆਂ ਨੂੰ ਇੰਨੀ ਔਖੀ ਕਿਉਂ ਲੱਗਦੀ ਹੈ। ਜ਼ਿਆਦਾਤਰ ਬੱਚੇ CDP ਦੇ ਵਿੱਚ ਵਧੀਆ ਸਕੋਰ ਨਹੀਂ ਕਰ ਪਾਉਂਦੇ। ਉਹਨਾਂ ਦੇ ਕੁਝ ਕਾਰਨ ਨੇ, ਕਿਉਂਕਿ ਉਹ ਸਹੀ ਤਰੀਕੇ ਨਾਲ ਨਹੀਂ ਪੜ੍ਹਦੇ ਅਤੇ ਉਹਨਾਂ ਨੂੰ ਜਿਹੜੇ ਉਹਨਾਂ ਦੇ ਇੰਪੋਰਟੈਂਟ ਟੌਪਿਕਸ ਨੇ, ਉਹਨਾਂ ਬਾਰੇ ਨਹੀਂ ਪਤਾ ਹੁੰਦਾ। ਅੱਜ ਦੇ ਇਸ ਪੋਡਕਾਸਟ ਵਿੱਚ ਅਸੀਂ ਡਿਟੇਲ ਵਿੱਚ ਇਹ ਸਾਰੀਆਂ ਚੀਜ਼ਾਂ ਨੂੰ ਡਿਸਕਸ ਕਰਾਂਗੇ। ਤੁਸੀਂ ਐਂਡ ਤੱਕ ਵੀਡੀਓ ਨੂੰ ਜ਼ਰੂਰ ਦੇਖਣਾ ਹੈ ਤਾਂ ਕਿ ਤੁਹਾਨੂੰ ਪਤਾ ਲੱਗ ਸਕੇ ਕਿ CDP ਦੀ ਤਿਆਰੀ ਕਿਵੇਂ ਕੀਤੀ ਜਾਵੇ ਅਤੇ ਕਿਵੇਂ ਅਸੀਂ ਆਪਣਾ ਟਾਰਗੇਟ PTET ਤੇ CTET ਦਾ ਅਚੀਵ ਕਰ ਸਕਦੇ ਹਾਂ। ਚਲੋ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਕਿ ਡਿਫਰੈਂਸ ਕੀ ਹੁੰਦਾ ਹੈਗਾ CTET, PTET ਤੇ HTET ਨੂੰ ਵੀ ਆਪਾਂ ਨਾਲ ਲੈ ਕੇ ਚੱਲਦੇ ਹਾਂ, ਕਿਉਂਕਿ ਹੁਣ ਤੁਹਾਨੂੰ ਪਤਾ ਨੋਟੀਫਿਕੇਸ਼ਨ ਆ ਚੁੱਕਿਆ PTET ਦਾ ਵੀ। CTET ਦਾ ਜਿਹੜਾ ਪੇਪਰ ਹੈ ਉਹ 8 ਫਰਵਰੀ ਨੂੰ ਹੋ ਰਿਹਾ ਹੈ ਤੇ HTET ਦੀ ਵੀ ਜਲਦੀ ਹੀ ਡੇਟ ਹੈ ਜਿਹੜੀ ਉਹ ਅਨਾਉਂਸ ਹੋ ਜਾਣੀ ਹੈ। ਤਾਂ ਬੱਚਿਆਂ ਨੂੰ ਜਿਹੜੀ ਮੇਨ ਕਨਫਿਊਜ਼ਨ ਹੁੰਦੀ ਹੈ ਜਦੋਂ ਉਹ CDP ਪੜ੍ਹਦੇ ਨੇ ਕਿ ਜੀ ਜਿਹੜਾ ਪੇਪਰ ਹੈ ਉਹਦੇ ਵਿੱਚ ਜਿਹੜੇ ਕੁਐਸਚਨ ਪੁੱਟ ਕੀਤੇ ਜਾਣਗੇ ਉਹ ਸੇਮ ਹੋਣਗੇ ਜਾਂ ਉਹਨਾਂ ਦਾ ਲੈਵਲ ਕੀ ਹੋਊਗਾ, ਜਾਂ CTET ਵਿੱਚ ਕਿੱਦਾਂ ਦੇ ਪ੍ਰਸ਼ਨ ਪੁੱਛੇ ਜਾਂਦੇ ਨੇ, PTET ਵਿੱਚ ਕਿੱਦਾਂ ਦੇ ਪ੍ਰਸ਼ਨ ਪੁੱਛੇ ਜਾਂਦੇ ਨੇ। ਜਦੋਂ ਆਪਾਂ ਪ੍ਰੀਵੀਅਸ ਈਅਰਸ ਦੇ ਕੁਐਸਚਨ ਪੇਪਰਸ ਨੂੰ ਸਟੱਡੀ ਕਰਦੇ ਹਾਂ ਤਾਂ ਉਹਦੇ ਵਿੱਚ ਇਹ ਦੇਖਣ ਲਈ ਆਇਆ ਕਿ ਜਿਹੜੇ PTET ਦੇ ਕੁਐਸਚਨਸ ਨੇ ਉਹ ਥੋੜ੍ਹੇ ਅਲੱਗ-ਅਲੱਗ ਪੁੱਛੇ ਗਏ ਨੇ। ਜਿਵੇਂ ਕੁਝ ਪੇਪਰਾਂ ਵਿੱਚ ਬਹੁਤ ਆਸਾਨ ਪ੍ਰਸ਼ਨ ਪੁੱਛੇ ਗਏ ਨੇ, ਸਿੱਧੇ ਹੀ ਡਾਇਰੈਕਟ ਹੀ ਪੁੱਛੇ ਗਏ ਨੇ, ਤੇ ਕੁਝ ਦੇ ਵਿੱਚ ਥੋੜ੍ਹੀ ਮੁਸ਼ਕਿਲ ਪ੍ਰਸ਼ਨ ਨੇ ਜਿਹੜੇ ਉਹ ਪੁੱਛੇ ਗਏ ਨੇ। CTET ਦੇ ਵਿੱਚ ਆਲਮੋਸਟ ਜਿਹੜਾ ਡਿਫੀਕਲਟੀ ਲੈਵਲ ਹੈ ਉਹ ਸੇਮ ਹੈਗਾ। ਪ੍ਰਸ਼ਨ ਕੁਛ ਕੁ ਪ੍ਰਸ਼ਨ ਔਖੇ ਤੇ ਕੁਛ ਕੁ ਪ੍ਰਸ਼ਨ ਸੌਖੇ ਪੁੱਛੇ ਜਾਂਦੇ ਨੇ, ਬਟ ਉਹਨਾਂ ਦਾ ਪ੍ਰਸ਼ਨ ਪੁੱਛਣ ਦਾ ਜਿਹੜਾ ਸਟਾਈਲ ਹੈ ਉਹ ਡਿਫਰੈਂਟ ਹੁੰਦਾ। PTET ਦੇ ਵਿੱਚ ਸਿੱਧੇ ਪ੍ਰਸ਼ਨ ਪੁੱਛੇ ਜਾਂਦੇ ਨੇ, ਬਟ CTET ਦੇ ਵਿੱਚ ਰੀਜ਼ਨਿੰਗ ਬੇਸਡ ਜਿਹੜੇ ਪ੍ਰਸ਼ਨ ਨੇ ਉਹ ਪੁੱਛੇ ਜਾਂਦੇ ਨੇ, ਜਿਹਦੇ ਵਿੱਚ ਬੱਚਿਆਂ ਦੀ ਜਿਹੜੀ ਕੰਸੈਪਚੁਅਲ ਨੌਲੇਜ ਹੈ ਤੇ ਕੰਸੈਪਟ ਦੀ ਅੰਡਰਸਟੈਂਡਿੰਗ ਹੈ ਜਿਹੜੀ ਉਹ ਹੋਣੀ ਬਹੁਤ ਜ਼ਰੂਰੀ ਹੈ। ਤੇ CTET ਤੇ PTET ਦੇ ਵਿੱਚ ਇਹੀ ਜਿਹੜੀ ਏਜੰਸੀਜ਼ ਨੇਗੀਆਂ ਉਹਨਾਂ ਦਾ ਵੀ ਫਰਕ ਹੁੰਦਾ ਹੈ। ਜਿਹੜੇ ਸੈਂਟਰ ਦਾ ਜਦੋਂ ਪੇਪਰ ਬਣਦਾ ਹੈ ਉਦੋਂ ਸੈਂਟਰ ਦੀ ਏਜੰਸੀਜ਼ ਦੇ ਜਿਹੜੇ ਐਕਸਪਰਟਸ ਨੇ ਉਸ ਅਕੋਰਡਿੰਗ ਪੇਪਰ ਬਣਾਉਂਦੇ ਨੇ, ਤੇ PTET ਦੇ ਵਿੱਚ ਸਟੇਟ ਦੇ ਅਕੋਰਡਿੰਗ, ਸਟੇਟ ਦੀ ਪੋਪੂਲੇਸ਼ਨਸ, ਕਿੰਨੇ ਕੈਂਡੀਡੇਟਸ ਨੇ ਅਪਲਾਈ ਕਰਿਆ, ਇਹਦੇ ਅਕੋਰਡਿੰਗ ਜਿਹੜਾ ਪੇਪਰ ਹੈ ਉਹ ਸੈੱਟ ਕੀਤਾ ਜਾਂਦਾ ਹੈਗਾ। ਤਾਂ ਤੁਸੀਂ ਇਸ ਚੀਜ਼ ਦਾ ਧਿਆਨ ਰੱਖਣਾ ਹੈ, ਪਿਛਲੇ ਪੇਪਰਸ ਨੂੰ ਸਟੱਡੀ ਕਰਨਾ ਹੈ। ਤੁਸੀਂ ਆਪਣੀ ਤਿਆਰੀ ਔਖੇ ਦੇ ਆਧਾਰ ਤੇ ਹੀ ਕਰਨੀ ਹੈ, ਕਿਉਂਕਿ ਜੇ ਤੁਸੀਂ ਔਖੇ ਦੇ ਆਧਾਰ ਤੇ ਤਿਆਰੀ ਕਰੋਗੇ ਤਾਂ ਸੌਖਾ ਤਾਂ ਤੁਸੀਂ ਕਰੈਕ ਕਰ ਹੀ ਲੈਣਾ।
ਤਾਂ ਤੁਸੀਂ ਆਪਣੇ ਉਹ ਪੇਪਰ ਚੱਕਣੇ ਨੇ ਪਿਛਲੇ, ਜਿਨ੍ਹਾਂ ਦੇ ਵਿੱਚ ਪ੍ਰਸ਼ਨ ਨੇ ਜਿਹੜੇ ਉਹ ਘੁਮਾ ਕੇ ਜਾਂ ਔਖੇ ਤਰੀਕੇ ਨਾਲ ਪੁੱਛੇ ਗਏ ਨੇ, ਤਾਂ ਕਿ ਤੁਸੀਂ ਜਿਹੜੀ ਆਪਣੀ ਤਿਆਰੀ ਹੈ ਉਹ ਵਧੀਆ ਤਰੀਕੇ ਨਾਲ ਕਰ ਸਕੋ। ਐਵੇਂ ਹੀ HTET ਦੇ ਵਿੱਚ ਵੀ ਜਿਹੜੇ ਪ੍ਰਸ਼ਨ ਨੇ ਉਹ ਥੋੜ੍ਹੇ ਘੁਮਾ ਕੇ ਤੇ ਔਖੇ ਤਰੀਕੇ ਨਾਲ ਪੁੱਛੇ ਜਾਂਦੇ ਨੇ, ਜਿਹਦੇ ਵਿੱਚ ਬੱਚੇ ਨੂੰ ਆਨਸਰ ਪਤਾ ਤਾਂ ਹੁੰਦਾ, ਪਰ ਉਹ ਕਨਫਿਊਜ਼ ਹੋ ਜਾਂਦਾ ਕਿ ਅਸੀਂ ਇਹਦਾ ਆਨਸਰ ਕੀ ਦਈਏ। ਤਾਂ ਉਹਦੇ ਲਈ ਤੁਹਾਨੂੰ ਤੁਹਾਡੇ ਜਿਹੜੇ ਕੰਸੈਪਟ ਨੇ ਉਹਨਾਂ ਨੂੰ ਅੱਛੇ ਤਰੀਕੇ ਨਾਲ ਬਾਰ-ਬਾਰ ਰਿਪੀਟ ਕਰਕੇ, ਰਿਵਾਈਜ਼ ਕਰਕੇ ਪੜ੍ਹਨਾ ਪਏਗਾ, ਤਾਂ ਕਿ ਤੁਹਾਡਾ ਕੋਈ ਵੀ ਜਿਹੜਾ ਡਾਊਟ ਹੈ ਉਹ ਐਗਜ਼ਾਮ ਤੱਕ ਨਾ ਰਹੇ। ਉਹਨਾਂ ਨੂੰ ਪੜ੍ਹੋ, ਥਿਊਰੀਜ਼ ਨੂੰ, ਉਹਨਾਂ ਦੇ ਸਟੈਪਸ ਨੂੰ ਦੇਖੋ ਤੇ ਦੇਖੋ ਕਿ ਕਿਹੜੀ ਜਿਹੜੀ ਚੀਜ਼ ਹੈ ਤੁਹਾਨੂੰ ਬਾਰ-ਬਾਰ ਪ੍ਰੋਬਲਮ ਆਉਂਦੀ ਹੈ ਸਮਝਣ ਦੇ ਵਿੱਚ। ਅੱਛਾ, ਇਹਦੇ ਵਿੱਚ ਤੁਸੀਂ ਰੱਟਾ ਨਹੀਂ ਲਗਾ ਸਕਦੇ, ਤੁਹਾਨੂੰ ਸਮਝਣਾ ਹੀ ਪਏਗਾ ਕਿ ਕਿਹੜੀ ਚੀਜ਼ ਹੈ ਜਿਹੜੀ ਉਹ ਇਸ ਥਿਊਰੀ ਦੇ ਵਿੱਚ ਕਹੀ ਗਈ ਹੈ। ਉਸ ਤੋਂ ਇਲਾਵਾ ਹੁਣ ਜਦੋਂ ਆਪਾਂ ਗੱਲ ਕਰਦੇ ਹਾਂ ਇੰਪੋਰਟੈਂਟ ਟੌਪਿਕਸ ਦੀ ਕਿ ਉਹ ਕਿਹੜੇ ਟੌਪਿਕਸ ਨੇ ਜਿਨ੍ਹਾਂ ਦੇ ਉੱਤੇ ਸਾਨੂੰ ਜ਼ਿਆਦਾ ਧਿਆਨ ਦੇਣ ਦੀ ਲੋੜ ਹੈ। ਦੇਖੋ, ਵੈਸੇ ਤਾਂ ਸਾਰਾ ਹੀ ਸਿਲੇਬਸ ਹੈ ਜਿਹੜਾ ਉਹ ਬਹੁਤ ਇੰਪੋਰਟੈਂਟ ਹੈ, ਤੁਸੀਂ ਕੋਈ ਵੀ ਟੌਪਿਕ ਹੈ ਜਿਹੜਾ ਉਹ ਨਹੀਂ ਛੱਡ ਸਕਦੇ, ਕਿਉਂਕਿ ਹਰ ਟੌਪਿਕ 'ਚੋਂ ਇੱਕ ਦੋ ਕੁਐਸਚਨਸ ਨੇ ਜਿਹੜੇ ਉਹ ਪੁੱਛੇ ਜਾਂਦੇ ਨੇ। ਬਟ ਜਦੋਂ ਦੇਖਦੇ ਹਾਂ ਕੁਛ ਕੁ ਜਿਹੜੇ ਟੌਪਿਕਸ ਨੇਗੇ ਉਹਨਾਂ ਦੇ ਵਿੱਚੋਂ ਪ੍ਰਸ਼ਨ ਲਾਜ਼ਮੀ ਪੁੱਛਿਆ ਹੀ ਜਾਏਗਾ, ਉਹਨਾਂ ਨੂੰ ਅਸੀਂ ਬਿਲਕੁਲ ਵੀ ਨਹੀਂ ਛੱਡ ਸਕਦੇ। ਸਾਰਾ ਸਿਲੇਬਸ ਤਾਂ ਤੁਸੀਂ ਕਰਨਾ ਹੀ ਹੈ, ਬਟ ਕੁਛ ਜਿਹੜੇ ਟੌਪਿਕ ਨੇ ਉਹਨਾਂ 'ਤੇ ਤੁਹਾਨੂੰ ਜ਼ਿਆਦਾ ਧਿਆਨ ਦੇਣ ਦੀ ਲੋੜ ਹੈ, ਚਾਹੇ ਤੁਸੀਂ PTET ਲਈ ਪੜ੍ਹ ਰਹੇ ਹੋ, ਚਾਹੇ CTET ਲਈ ਪੜ੍ਹ ਰਹੇ ਹੋ ਤੇ ਚਾਹੇ ਤੁਸੀਂ HTET ਲਈ ਪੜ੍ਹ ਰਹੇ ਹੋ, ਠੀਕ ਹੈ। ਉਹ ਕਿਹੜੇ ਟੌਪਿਕਸ ਨੇ, ਹੁਣ ਆਪਾਂ ਉਹਨਾਂ ਦੀ ਗੱਲ ਕਰ ਲੈਂਦੇ ਹਾਂ। ਸਭ ਤੋਂ ਪਹਿਲਾਂ ਤਾਂ ਦੇਖੋ, ਜਿਹੜਾ CDP, ਜੇ ਆਪਾਂ ਪੇਪਰ ਦੀ ਗੱਲ ਕਰੀਏ ਤਾਂ ਇਹਦੀ ਫੁੱਲ ਫਾਰਮ ਹੈ ਚਾਈਲਡ ਡਿਵੈਲਪਮੈਂਟ ਐਂਡ pedagogy, ਠੀਕ ਹੈ। ਤਾਂ ਡਿਵੈਲਪਮੈਂਟ ਦਾ ਜਿਹੜਾ ਟੌਪਿਕ ਹੈ, ਚਾਈਲਡ ਡਿਵੈਲਪਮੈਂਟ ਕਿਵੇਂ ਹੁੰਦੀ ਹੈ ਡਿਵੈਲਪਮੈਂਟ, ਉਹਦੇ ਵਿੱਚ ਹੈਰੀਡਿਟੀ ਦਾ ਕੀ ਰੋਲ ਹੈ, ਉਹਦੇ ਵਿੱਚ ਇਨਵਾਇਰਮੈਂਟ ਦਾ ਕੀ ਰੋਲ ਹੈ, ਜਿਹੜੇ ਡਿਫਰੈਂਟ ਡਿਫਰੈਂਟ ਡਿਵੈਲਪਮੈਂਟ ਸਟੇਜਿਸ ਨੇ, ਪਿਆਜੇ ਨੇ ਕੀ ਸਟੇਜਿਸ ਦੱਸੀਆਂ ਨੇ, ਉਹਦੀ ਥਿਊਰੀ ਕੀ ਕਹਿੰਦੀ ਹੈ, ਕੋਹਲਬਰਗ ਦੀ ਥਿਊਰੀ ਕੀ ਕਹਿੰਦੀ ਹੈ, ਵਾਈਗੋਸਕੀ ਦੀ ਥਿਊਰੀ ਕੀ ਕਹਿੰਦੀ ਹੈ, ਇਹ ਸਾਰੀ ਜਿਹੜੀ ਡਿਵੈਲਪਮੈਂਟ ਨਾਲ ਰਿਲੇਟਡ ਥਿਊਰੀਜ਼ ਨੇਗੀਆਂ, ਇਹ ਤੁਸੀਂ ਬਹੁਤ ਹੀ ਅੱਛੇ ਤਰੀਕੇ ਨਾਲ ਪੜ੍ਹਨੀਆਂ ਨੇ, ਕਿਉਂਕਿ ਇਹ ਜਿਹੜੀਆਂ ਥਿਊਰੀਜ਼ ਨੇ ਇਹਨਾਂ ਦੇ ਵਿੱਚੋਂ ਜਿਹੜੇ ਪ੍ਰਸ਼ਨ ਕਈ ਵਾਰ ਤੁਹਾਨੂੰ ਮੈਚਿੰਗ ਦੇ ਵਿੱਚ ਪੁੱਛ ਲਿੱਤਾ ਜਾਂਦਾ ਕਿ ਦੱਸੋ ਜੀ ਪਿਆਜੇ ਨੇ ਕੀ ਕਿਹਾ, ਵਾਈਗੋਸਕੀ ਨੇ ਕੀ ਕਿਹਾ, ਇਹਦਾ ਮਿਲਾਨ ਕਰੋ, ਠੀਕ ਹੈ। ਤਾਂ ਉਹਦੇ ਲਈ ਤੁਹਾਨੂੰ ਕਲੈਰਿਟੀ ਹੋਣੀ ਚਾਹੀਦੀ ਹੈ ਕਿ ਡਿਫਰੈਂਟ ਡਿਫਰੈਂਟ ਜਿਹੜੀਆਂ ਥਿਊਰੀਜ਼ ਨੇ ਡਿਵੈਲਪਮੈਂਟ ਨੂੰ ਲੈ ਕੇ ਉਹ ਕੀ ਨੇ। ਉਸ ਤੋਂ ਇਲਾਵਾ ਮੋਟੀਵੇਸ਼ਨ ਹੈ ਜਿਹੜਾ, ਉਹ ਵੀ ਇੱਕ ਬਹੁਤ ਇੰਪੋਰਟੈਂਟ ਟੌਪਿਕ ਹੈਗਾ। ਮੋਟੀਵੇਸ਼ਨ ਦੀ ਥਿਊਰੀਜ਼ ਨੇਗੀਆਂ, ਉਹ ਵੀ ਤੁਸੀਂ ਕਰਨੀਆਂ ਨੇ। ਲਰਨਿੰਗ ਹੈ, ਲਰਨਿੰਗ ਦੀ ਥਿਊਰੀਜ਼ ਨੇ, ਪੈਵਲਵ ਦੀ ਥਿਊਰੀ ਹੈ, ਥੌਰਨਡਾਈਕ ਦੀ ਥਿਊਰੀ ਹੈਗੀ, ਉਸ ਤੋਂ ਇਲਾਵਾ ਕੋਹਲਰ ਦੀ ਥਿਊਰੀ ਹੈ, ਇਨਸਾਈਟ ਥਿਊਰੀ ਹੈ, ਉਹ ਵੀ ਤੁਸੀਂ ਬਹੁਤ ਅੱਛੇ ਤਰੀਕੇ ਨਾਲ ਇਹਨਾਂ ਨੂੰ ਸਾਰੀ ਜਿਹੜੀਆਂ ਥਿਊਰੀਜ਼ ਨੇ ਪੜ੍ਹਨਾ ਹੈਗਾ ਤੇ ਸਮਝਣਾ ਹੈਗਾ। ਉਸ ਤੋਂ ਇਲਾਵਾ ਇੰਟੈਲੀਜੈਂਸ ਹੈ, ਇੰਟੈਲੀਜੈਂਸ ਦੇ ਵਿੱਚ ਤੁਹਾਡੇ ਇੰਟੈਲੀਜੈਂਸ ਟੈਸਟ ਨੇ, IQ ਹੈ, ਉਹਦੀ ਥਿਊਰੀਜ਼ ਨੇ, ਟਾਈਪਸ ਆਫ ਇੰਟੈਲੀਜੈਂਸ ਹੈ ਕਿ ਡਿਫਰੈਂਟ ਡਿਫਰੈਂਟ ਜਿਹੜੇ ਸਾਈਕੋਲੋਜਿਸਟ ਨੇ ਉਹਨਾਂ ਨੇ ਕਿਵੇਂ ਡਿਵਾਈਡ ਕੀਤਾ ਇੰਟੈਲੀਜੈਂਸ ਨੂੰ, ਕਲਾਸੀਫਾਈ ਕਰਿਆ। ਇੰਡੀਵਿਜੂਅਲ ਡਿਫਰੈਂਸ ਹੈ, ਕੰਸਟਰਕਟਿਵਿਜ਼ਮ, ਕੰਸਟਰਕਟਿਵਿਜ਼ਮ ਦਾ ਜਿਹੜਾ ਇੱਕ ਟੌਪਿਕ ਹੈ, ਇਹ ਤੁਹਾਡੇ ਸਿਲੇਬਸ ਦੇ ਵਿੱਚ ਡਾਇਰੈਕਟ ਰੂਪ ਦੇ ਵਿੱਚ ਨਹੀਂ ਦਿੱਤਾ ਹੋਇਆ, ਬਟ ਇਹਦੇ ਵਿੱਚੋਂ ਪ੍ਰਸ਼ਨ ਨੇ ਜਿਹੜੇ ਉਹ ਬਹੁਤ ਪੁੱਛੇ ਜਾਂਦੇ ਨੇ। ਉਹ ਕਿਵੇਂ ਪੁੱਛੇ ਜਾਂਦੇ ਨੇ ਕਿ ਜੇ ਤੁਸੀਂ ਇੱਕ ਕੰਸਟਰਕਟਿਵ ਕਲਾਸ ਬਿਲਟ ਕਰਨੀ ਹੈ ਤਾਂ ਉਹਦੇ ਲਈ ਇੱਕ ਟੀਚਰ ਕੀ ਕਰ ਸਕਦਾ ਹੈ, ਜਾਂ ਪੁੱਛਿਆ ਜਾਂਦਾ ਹੈ ਕਿ ਕੰਸਟਰਕਟਿਵ ਟੀਚਿੰਗ ਮੈਥਡ ਕਿਹੜੇ ਨੇ, ਠੀਕ ਹੈ। ਤਾਂ ਉਹਦੇ ਲਈ ਤੁਹਾਨੂੰ ਕੰਸਟਰਕਟਿਵਿਜ਼ਮ, ਕੰਸਟਰਕਟਿਵ ਐਜੂਕੇਸ਼ਨ ਤੇ ਕੰਸਟਰਕਟਿਵ ਮੈਥਡ ਆਫ ਟੀਚਿੰਗ ਦਾ ਜਿਹੜਾ ਪਤਾ ਹੋਣਾ ਬਹੁਤ ਜ਼ਰੂਰੀ ਹੈ। ਉਸ ਤੋਂ ਇਲਾਵਾ ਤੁਸੀਂ ਪ੍ਰੋਗਰੈਸਿਵ ਐਜੂਕੇਸ਼ਨ ਨੂੰ ਜਦੋਂ ਪੜ੍ਹੋਗੇ, ਉਹਦੇ ਨਾਲ ਵੀ ਤੁਹਾਡਾ ਕੰਸਟਰਕਟਿਵ ਐਜੂਕੇਸ਼ਨ ਦਾ ਜਿਹੜਾ ਕਨਸੈਪਟ ਹੈਗਾ ਉਹ ਕਲੀਅਰ ਹੋ ਜਾਏਗਾ। ਤਾਂ ਇਹ ਕੁਝ ਕੁ ਟੌਪਿਕ ਨੇਗੇ ਜਿਨ੍ਹਾਂ ਦੇ ਉੱਤੇ ਤੁਹਾਨੂੰ ਜ਼ਿਆਦਾ ਧਿਆਨ ਦੇਣ ਦੀ ਲੋੜ ਹੈ ਜਦੋਂ ਤੁਸੀਂ CDP ਨੂੰ ਪ੍ਰਪੇਅਰ ਕਰ ਰਹੇ ਹੋ ਆਪਣੇ PTET, CTET ਤੇ HTET ਲਈ। ਉਸ ਤੋਂ ਇਲਾਵਾ ਹੁਣ ਆਪਾਂ ਗੱਲ ਕਰਾਂਗੇ ਕਿ ਉਹ ਕਿਹੜਾ ਸਹੀ ਤਰੀਕਾ ਹੈ ਜਿਹਦੇ ਨਾਲ ਅਸੀਂ CDP ਦੇ ਵਿੱਚ ਮੈਕਸਿਮਮ ਜਿਹੜੇ ਮਾਰਕਸ ਨੇ ਉਹ ਅਚੀਵ ਕਰ ਸਕਦੇ ਹਾਂ। ਦੇਖੋ, ਵੈਸੇ ਤੁਸੀਂ ਹੁਣ ਆਲਮੋਸਟ ਇਹ ਹੋਣਾ ਚਾਹੀਦਾ ਕਿ ਤੁਸੀਂ ਹੁਣ ਰਿਵਾਈਜ਼ ਕਰੋ। ਤੁਹਾਡੇ ਚੋਂ ਜੇ ਕੁਝ ਬੱਚੇ ਹੁਣ ਸਟਾਰਟ ਵੀ ਕਰ ਰਹੇ ਨੇ ਤਾਂ ਉਹਨਾਂ ਲਈ ਵੀ ਮੈਂ ਇਹ ਗੱਲ ਕਹੂੰਗੀ ਕਿ ਜੇ ਤੁਸੀਂ ਆਨਲਾਈਨ ਜਾਂ ਆਫਲਾਈਨ ਜਿਵੇਂ ਵੀ ਪੜ੍ਹ ਰਹੇ ਹੋ, ਤੁਸੀਂ ਆਪਣਾ ਸਿਲੇਬਸ ਵਿਦਇਨ ਟਾਈਮ ਕੰਪਲੀਟ ਕਰੋ ਤੇ ਕੁਝ ਕੁ ਸਮਾਂ ਰੱਖੋ ਜਿਹਦੇ ਵਿੱਚ ਤੁਹਾਨੂੰ ਰਿਵੀਜ਼ਨ ਦਾ ਟਾਈਮ ਮਿਲ ਜੇ। ਤੇ ਜਿਹੜੇ ਬੱਚਿਆਂ ਨੇ ਆਲਰੇਡੀ ਸਿਲੇਬਸ ਕੰਪਲੀਟ ਕਰ ਲਿਆ, ਤੁਸੀਂ ਬੇਟਾ ਆਪਣੀ ਰਿਵੀਜ਼ਨ ਤੇ ਆਪਣੇ ਜਿਹੜੇ ਮੌਕ ਟੈਸਟ ਨੇ ਉਹਨਾਂ ਤੇ ਧਿਆਨ ਦਿਓ, ਤਾਂ ਕਿ ਜੋ ਤੁਸੀਂ ਚੀਜ਼ਾਂ ਪੜ੍ਹ ਚੁੱਕੇ ਹੋ ਉਹਦੇ ਲਈ ਤੁਹਾਨੂੰ ਕੋਈ ਵੀ ਕਨਫਿਊਜ਼ਨ ਨਾ ਹੋਵੇ। ਕਈ ਵਾਰ ਤੁਹਾਨੂੰ ਪਤਾ ਪੜ੍ਹਿਆ ਆਪਣਾ ਸਾਰਾ ਕੁਝ ਹੁੰਦਾ, ਬਟ ਜਦੋਂ ਅਸੀਂ ਪੇਪਰ ਦੇ ਵਿੱਚ ਉਹਨਾਂ ਨੂੰ ਹੱਲ ਕਰਦੇ ਹਾਂ ਤਾਂ ਉੱਥੇ ਸਾਡੀ ਜਿਹੜੀ ਗਲਤੀਆਂ ਹੋ ਜਾਂਦੀਆਂ ਨੇ ਕੁਝ ਛੋਟੀਆਂ-ਛੋਟੀਆਂ, ਜਿਹਦੇ ਕਰਕੇ ਸਾਡੇ ਨੰਬਰ ਨੇ ਜਿਹੜੇ ਉਹ ਨਹੀਂ ਬਣ ਪਾਉਂਦੇ। ਤਾਂ ਉਹਦੇ ਲਈ ਤੁਸੀਂ ਹੁਣ ਜੇ ਇੱਕ ਹੋਰ ਚੀਜ਼, ਕਈ ਵਾਰ ਬੱਚੇ ਆਨਲਾਈਨ ਸਟੱਡੀ ਵੱਲ ਜਾਂਦੇ ਨੇ, ਜਿਵੇਂ ਹੁਣ ਟਾਈਮ ਘੱਟ ਹੈ ਤਾਂ ਬੱਚਾ ਕੀ ਸੋਚਦਾ ਕਿ ਜਿਹੜੇ ਇੰਪੋਰਟੈਂਟ ਇੰਪੋਰਟੈਂਟ ਟੌਪਿਕ ਨੇ ਮੈਂ ਆਨਲਾਈਨ ਦੇਖ ਲੈਂਦਾ। ਤਾਂ ਜਦੋਂ ਤੁਸੀਂ ਆਨਲਾਈਨ ਦੇ ਵਿੱਚ ਜਾ ਰਹੇ ਹੋ ਤਾਂ ਆਨਲਾਈਨ ਦੇ ਵਿੱਚ ਤੁਸੀਂ ਇੱਕ ਚੀਜ਼ ਦਾ ਜ਼ਰੂਰ ਧਿਆਨ ਰੱਖਣਾ ਕਿ ਜਿਹੜਾ ਵੀ ਤੁਸੀਂ ਕੋਈ ਚੈਨਲ ਜਾਂ ਕੋਈ ਗਰੁੱਪ ਜਾਂ ਤੁਸੀਂ ਕੋਈ YouTube ਦੇ ਵਿੱਚ ਕੋਈ ਵੀਡੀਓ ਦੇਖ ਰਹੇ ਹੋ, ਉਹਦੀ ਤੁਸੀਂ ਔਥੈਂਟਿਸਿਟੀ ਤੇ ਜ਼ਰੂਰ ਧਿਆਨ ਦੇਣਾ ਬੱਚਾ, ਕਿਉਂਕਿ ਉਹਦੇ ਨਾਲ ਕੀ ਹੁੰਦਾ ਹੈ, ਦੇਖੋ ਤੁਸੀਂ ਪੜ੍ਹ ਤਾਂ ਲੈਂਦੇ ਹੋ, ਪਰ ਜੇ ਉਹ ਜਾਣਕਾਰੀ ਜਿਹੜਾ ਤੁਹਾਨੂੰ ਦੇ ਰਿਹਾ ਹੈ ਵਿਅਕਤੀ, ਜੇ ਉਹ ਤੁਹਾਨੂੰ ਗਲਤ ਜਾਣਕਾਰੀ ਦੇ ਰਿਹਾ ਤਾਂ ਉਹਦੇ ਨਾਲ ਤੁਹਾਡੀ ਜਿਹੜੀ ਥਿਊਰੀ ਦੀ ਜਿਹੜੀ ਕਲੈਰਿਟੀ ਹੈ ਉਹ ਨਹੀਂ ਹੋ ਪਾਉਂਦੀ। ਤਾਂ ਜਦੋਂ ਵੀ ਤੁਸੀਂ ਆਨਲਾਈਨ ਜਾ ਰਹੇ ਹੋ, ਤੁਸੀਂ ਪਹਿਲਾਂ ਇਹ ਦੇਖੋ ਕਿ ਜਿਹੜਾ ਚੈਨਲ ਤੁਸੀਂ ਫੋਲੋ ਕਰ ਰਹੇ ਹੋ, ਪੜ੍ਹ ਰਹੇ ਹੋ ਜਿਹਦੇ ਤੋਂ, ਉਹ ਔਥੈਂਟਿਕ ਹੈ, ਕਿਹਦੇ ਵੱਲੋਂ ਦਿੱਤਾ ਗਿਆ ਉਹ ਚੈਨਲ ਜਾਂ ਕੌਣ ਚਲਾ ਰਿਹਾ ਉਹਨੂੰ, ਤੇ ਉਹ 'ਤੇ ਜਿਹੜਾ ਮਟੀਰੀਅਲ ਪਾਇਆ ਜਾਂਦਾ ਹੈਗਾ ਉਹਦਾ ਪਿੱਛੇ ਬੇਸ ਸੋਰਸ ਕੀ ਹੈ, ਠੀਕ ਹੈ। ਤਾਂ ਇਹ ਚੀਜ਼ ਦਾ ਤੁਸੀਂ ਜ਼ਰੂਰ ਧਿਆਨ ਰੱਖਣਾ ਹੈ। ਅਦਰਵਾਈਜ਼ ਤੁਸੀਂ ਜਿਹੜੀਆਂ ਬੁੱਕਸ ਨੇ ਉਹ ਫੋਲੋ ਕਰ ਸਕਦੇ ਹੋ। ਬਹੁਤ ਸਾਰੀਆਂ ਜਿਹੜੀਆਂ ਬੁੱਕਸ ਨੇ ਤੁਸੀਂ ਆਪਣੇ ਬੀਐਡ ਟਾਈਮ, ETT time ਨੇ ਜਿਹੜੀਆਂ ਪੜ੍ਹੀਆਂ ਹੋਣਗੀਆਂ ਤੇ ਉਹਦੇ ਵਿੱਚ ਤੁਹਾਨੂੰ ਜਿਹੜੀਆਂ ਇਹ ਥਿਊਰੀਜ਼ ਨੇ ਉਹ ਮਿਲ ਜਾਣਗੀਆਂ। ਜਿਵੇਂ ਇੱਕ ਬੁੱਕ ਹੈ foundation of educational psychology, JS Walia the book ਹੈਗੀ। ਉਸ ਤੋਂ ਇਲਾਵਾ ਅੰਡਰਸਟੈਂਡਿੰਗ ਦੀ ਲਰਨਰ ਆਗਿਆਜੀਤ ਦੀ ਬੁੱਕ ਹੈ, ਤੁਸੀਂ ਇਹ ਫੋਲੋ ਕਰ ਸਕਦੇ ਹੋ।
ਤੇ ਜਿਹੜੀਆਂ ਕੁਝ ਵੈਬਸਾਈਟਸ ਨੇ, ਉਹਦੇ ਤੇ ਵੀ ਤੁਸੀਂ ਸਾਈਕੋਲੋਜੀ ਦੀ ਜਿਹੜੀਆਂ ਥਿਊਰੀਜ਼ ਨੇ ਉਹ ਪੜ੍ਹ ਸਕਦੇ ਹੋ, ਜਿਹਦੇ ਵਿੱਚੋਂ ਹੈ ਸਿੰਪਲ ਸਾਈਕੋਲੋਜੀ। ਇਹ ਜਿਹੜੀ ਵੈਬਸਾਈਟ ਹੈ, ਇਹਦੇ ਤੇ ਤੁਹਾਨੂੰ ਵਿਦ ਐਗਜ਼ਾਮਪਲਸ ਡਿਟੇਲ ਦੇ ਵਿੱਚ ਜਿੰਨੀਆਂ ਵੀ ਥਿਊਰੀਜ਼ ਨੇ ਲਰਨਿੰਗ ਦੀਆਂ, ਮੋਟੀਵੇਸ਼ਨ ਦੀਆਂ, ਉਸ ਤੋਂ ਇਲਾਵਾ ਜਿਹੜੀ ਸਾਡਾ ਹੈਰੀਡਿਟੀ ਦੀਆਂ, ਇਹ ਸਾਰੀਆਂ ਹੀ ਥਿਊਰੀਜ਼ ਤੁਹਾਨੂੰ ਡਿਟੇਲ ਦੇ ਵਿੱਚ ਵਿਦ ਐਗਜ਼ਾਮਪਲਸ ਮਿਲ ਜਾਣਗੇ ਤੇ ਬਹੁਤ ਹੀ ਈਜ਼ੀ ਲੈਂਗੁਏਜ ਦੇ ਵਿੱਚ ਤੁਸੀਂ ਇਹਨਾਂ ਨੂੰ ਅੰਡਰਸਟੈਂਡ ਕਰ ਸਕਦੇ ਹੋ। ਉਸ ਤੋਂ ਇਲਾਵਾ ਬੇਟਾ, ਤੁਸੀਂ ਸਾਡਾ ਇੱਕ ਚੈਨਲ ਹੈ, YouTube channel ਵੀ ਹੈ, ਤੇ ਤੁਹਾਨੂੰ ਡੈਮੋ ਕਲਾਸਿਸ ਨੇ ਜਿਹੜੀਆਂ ਉਹ ਮਿਲ ਜਾਣਗੀਆਂ। ਉਸ ਤੋਂ ਇਲਾਵਾ ਸਾਡਾ ਆਨਲਾਈਨ ਕੋਰਸ ਹੈ ਜਿਹੜਾ, ਉਹ ਵੀ ਹੈ। ਉਹਦੇ ਵਿੱਚ ਤੁਹਾਨੂੰ ਰਿਕਾਰਡਡ ਜਿਹੜੇ ਲੈਸਨ ਨੇਗੇ ਸਾਰੇ ਪੀਟੈਟ ਦੇ, ਸੀਟੈਟ ਦੇ, ਸਬਜੈਕਟ ਵਾਈਜ਼, ਸਿਲੇਬਸ ਵਾਈਜ਼ ਤੁਹਾਨੂੰ ਮਿਲ ਜੇਗਾ। ਤੁਸੀਂ ਉਹ ਕਰ ਸਕਦੇ ਹੋ, ਉਹਦੇ ਤੇ ਅਸੈਸ ਕਰ ਸਕਦੇ ਹੋ ਸਾਡੀ ਐਪ ਤੇ, ਤੇ ਉਹ ਤੁਸੀਂ ਸਾਰੀ ਜਿਹੜੀ ਸਟੱਡੀ ਮਟੀਰੀਅਲ ਤੇ ਪਲੱਸ ਵੀਡੀਓਜ਼ ਨੇ ਉਹ ਬਾਏ ਕਰ ਸਕਦੇ ਹੋ ਤੇ ਉਹਦੇ ਨਾਲ ਤੁਹਾਡੀ ਬਹੁਤ ਅੱਛੀ ਪ੍ਰੈਪਰੇਸ਼ਨ ਹੈ ਜਿਹੜੀ ਉਹ ਹੋ ਜਾਏਗੀ। ਉਸ ਤੋਂ ਇਲਾਵਾ ਤੁਸੀਂ ਜੇ ਕੁਝ ਇੱਦਾਂ ਦੀ ਮਟੀਰੀਅਲ ਫੋਲੋ ਕਰ ਰਹੇ ਹੋ ਜਿਹੜਾ ਤੁਹਾਡੇ ਕੋਲ ਆਲਰੇਡੀ ਅਵੇਲੇਬਲ ਹੈ, ਹੈ ਨਾ, ਜਿਵੇਂ ਤੁਸੀਂ ਕੁਛ ਕਿਸੇ ਤੋਂ ਨੋਟਸ ਲਏ ਨੇ ਜਾਂ ਤੁਸੀਂ ਕੋਈ ਨੋਟਸ ਖੁਦ ਬਣਾਏ ਨੇ, ਤਾਂ ਉਹਦੇ ਲਈ ਤੁਸੀਂ ਇਹ ਚੀਜ਼ ਦੇਖੋ ਕਿ ਜੋ ਤੁਹਾਡਾ ਸਿਲੇਬਸ ਦੇ ਨਾਲ ਰਿਲੇਟਿਡ ਟੌਪਿਕਸ ਨੇ ਉਹਨਾਂ ਨੂੰ ਹੀ ਤੁਸੀਂ ਸਟੱਡੀ ਕਰੋ। ਕਈ ਵਾਰ ਆਪਾਂ ਪੜ੍ਹ ਬਹੁਤ ਕੁਛ ਲੈਂਦੇ ਹਾਂ, ਬਟ ਜਿਹੜਾ ਸਾਡਾ ਮੇਨ ਟੌਪਿਕ ਹੈ ਉਹ ਛੁੱਟ ਜਾਂਦਾ ਹੈਗਾ। ਤਾਂ ਤੁਸੀਂ ਸਿਲੇਬਸ ਨੂੰ ਨਹੀਂ ਛੱਡਣਾ, ਸਿਲੇਬਸ ਨੂੰ ਬਿਲਕੁਲ ਧਿਆਨ ਵਿੱਚ ਰੱਖਣਾ ਹੈ, ਫੋਕਸ ਵਿੱਚ ਰੱਖਣਾ ਹੈ ਤੇ ਜਿਹੜੀ ਵੀ ਤੁਸੀਂ ਤਿਆਰੀ ਕਰ ਰਹੇ ਹੋ ਉਹਦੇ ਵਿੱਚ ਤੁਸੀਂ ਵੈਲ ਪ੍ਰਿਪੇਅਰਡ, ਕਲੀਅਰ ਹੋ ਕੇ ਕਨਸੈਪਟਸ ਨੂੰ ਕਲੀਅਰ ਕਰਕੇ ਪੜ੍ਹਨਾ ਹੈ ਤੇ ਇੰਪਲੀਮੈਂਟੇਸ਼ਨ ਬੇਸਡ ਜਿਹੜੇ ਕੁਐਸਚਨਸ ਨੇ ਉਹ ਤਿਆਰ ਕਰਨੇ ਨੇ। ਇਹਦੇ ਵਿੱਚ ਤੁਹਾਨੂੰ ਸਿੱਧੇ ਸਿੱਧੇ ਪ੍ਰਸ਼ਨ ਕਿ ਇਹ ਥਿਊਰੀ ਕਿਸ ਦੀ ਹੈ, ਇਹ ਥਿਊਰੀ ਕਿਸ ਦੀ ਹੈ, ਇਹੋ ਜਿਹੇ ਪ੍ਰਸ਼ਨ ਬਹੁਤ ਘੱਟ ਪੁੱਛੇ ਜਾਂਦੇ ਨੇ। ਜ਼ਿਆਦਾਤਰ ਜਿਹੜੇ ਪ੍ਰਸ਼ਨ ਪੁੱਛੇ ਜਾਂਦੇ ਨੇ ਉਹ ਇਹ ਪੁੱਛੇ ਜਾਂਦੇ ਨੇ ਕਿ ਇਸ ਸਿਧਾਂਤ ਦਾ ਜਮਾਤ ਵਿੱਚ ਜੇ ਅਧਿਆਪਕ ਪ੍ਰਯੋਗ ਕਰੇਗਾ ਤਾਂ ਉਹ ਕਿਵੇਂ ਕਰੇਗਾ। ਤਾਂ ਇਸ ਤਰੀਕੇ ਨਾਲ ਤੁਸੀਂ ਪੜ੍ਹਨਾ ਹੈ ਤੇ ਕਨਸੈਪਟਸ ਨੂੰ ਕਲੀਅਰ ਕਰਨਾ ਹੈ। ਇੰਪਲੀਮੈਂਟੇਸ਼ਨ ਬੇਸਡ ਜਿਹੜੀ ਤੁਹਾਡੀ ਸਟੱਡੀ ਹੈ, ਜਿਹੜੀ ਅੰਡਰਸਟੈਂਡਿੰਗ ਹੈ, ਉਹ ਹੋਣੀ ਚਾਹੀਦੀ ਹੈ। ਤੇ ਇਹੀ ਸਾਰੀਆਂ ਚੀਜ਼ਾਂ ਨੇ ਜਿਹੜੀਆਂ ਤੁਹਾਨੂੰ ਜੇ ਤੁਸੀਂ ਫੋਲੋ ਕਰੋਗੇ ਤਾਂ ਤੁਹਾਨੂੰ ਆਪਣੇ CDP ਦੇ ਵਿੱਚ ਤੁਸੀਂ ਮੈਕਸਿਮਮ ਜਿਹੜੇ ਸਕੋਰ ਨੇ ਉਹ ਅਚੀਵ ਕਰ ਸਕਦੇ ਹੋ ਤੇ ਆਪਣਾ PTET ਤੇ CTET ਜਾਂ HTET ਜੋ ਵੀ ਤੁਸੀਂ ਦੇਣ ਜਾ ਰਹੇ ਹੋ ਉਹਦਾ ਟਾਰਗੇਟ ਤੁਸੀਂ ਅਚੀਵ ਕਰ ਸਕਦੇ ਹੋ। ਇੰਨਾ ਕਹਿੰਦੇ ਹੋਏ ਹੀ ਮੈਂ ਆਪਣੀ ਇਸ ਪੋਡਕਾਸਟ ਨੂੰ ਐਂਡ ਕਰਦੀ ਹਾਂ। Thank you.